ਸਾਹਿਬ ਨੂੰ ਮਿਲਿਆ। ਬੀਡੀਓ ਸਾਹਿਬ ਕਹਿੰਦਾ ਵੀ ਤੁਸੀਂ ਕਿਵੇਂ ਆਏ ਹੋ? ਮੈਂ ਕਿਹਾ ਜੀ ਮੈਂ ਐਨਓਸੀ ਲੈਣ ਆਇਆ। ਐਨਓਸੀ ਮੈਨੂੰ ਕਹਿੰਦਾ ਤੁਸੀਂ ਐਂ ਕਰੋ, 2 ਮਿੰਟ ਬਾਹਰ ਇੱਕ ਬੰਦਾ ਖੜਾ, ਉਹਨੂੰ ਮਿਲੋ।
ਫਿਰ ਕੁਲਦੀਪ ਸਿੰਘ।
ਇੱਕ ਬੰਦਾ ਸੀ ਜਿਹੜਾ ਉਹ ਪ੍ਰਾਈਵੇਟ ਬੰਦਾ ਸੀ। ਪ੍ਰਾਈਵੇਟ ਬੰਦਾ ਮੈਨੂੰ ਸਾਈਡ ਤੇ ਲਿਜਾ ਕੇ ਮੈਨੂੰ ਕਹਿੰਦਾ ਜੇ ਤੁਸੀਂ ਐਨਓਸੀ ਲੈਣੀ ਆ ਤੇ ਥੋੜਾ ਖਰਚਾ ਪਾਣੀ ਲੱਗੂ। ਮੈਂ ਕਿਹਾ ਜੀ ਖਰਚਾ ਪਾਣੀ ਅਸੀਂ ਕੋਈ 2 ਨੰਬਰ ਦਾ ਕੰਮ ਕਰ ਰਹੇ ਹਾਂ? ਕਹਿੰਦਾ ਖਰਚਾ ਪਾਣੀ ਤਾਂ ਥੋੜਾ ਥੋੜਾ ਸਾਰਿਆਂ ਤੋਂ ਹੀ ਲੈ ਰਹੇ ਆ। ਮੈਂ ਕਿਹਾ ਜੀ ਥੋੜਾ ਥੋੜਾ ਕਾਹਦਾ ਲੈ ਰਹੇ ਹੋ ਤੁਸੀਂ, ਮੈਨੂੰ ਵੀ ਦੱਸੋ। ਕਹਿੰਦਾ ਵੀ ਥੋੜੇ ਨਾਲ ਕੰਮ ਨਹੀਂ ਚੱਲਦਾ, ਇੱਥੇ 30,000 ਰੁਪਇਆ ਐਨਓਸੀ ਦਾ ਲੱਗੇਗਾ ਜੇ ਤੁਸੀਂ ਐਨਓਸੀ ਲੈਣੀ ਆ ਤਾਂ। ਮੈਂ ਉਹਨਾਂ ਨੂੰ ਕੋਰਾ ਜਵਾਬ ਦਿੱਤਾ, ਮੈਂ ਕਿਹਾ ਜੀ ਮੈਂ ਤਾਂ 30 ਰੁਪਏ ਵੀ ਨਹੀਂ ਦਿੰਦਾ, ਜੇ ਤੁਸੀਂ ਐਨਓਸੀ ਜਾਰੀ ਕਰਨੀ ਹੈ ਤਾਂ ਕਰ ਦਿਓ, ਨਹੀਂ ਤਾਂ ਮੈਂ ਤਾਂ ਚੋਣ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਆ ਤੁਹਾਡੀ ਕੰਪਲੇਂਟ ਕਰੂੰ। ਮੈਂ ਉਸ ਤੋਂ ਬਾਅਦ ਜਿਹੜੀ ਚੋਣ ਕਮਿਸ਼ਨ ਦੇ ਮੇਲ ਆਈਡੀ ਤੇ ਕੰਪਲੇਂਟ ਵੀ ਕੀਤੀ ਹੋਈ ਆ, ਚੋਣ ਕਮਿਸ਼ਨ ਨੂੰ ਫੋਨ ਵੀ ਕੀਤੇ ਹੋਏ ਆ, ਉਹਨਾਂ ਦੀ ਜਿਹੜੀ ਹੈਲਪਲਾਈਨ ਨੰਬਰ ਬਣੀ ਹੋਈ ਆ, ਏਡੀਸੀ ਡਿਵੈਲਪਮੈਂਟ ਉਹਨਾਂ ਨੂੰ ਵੀ ਫੋਨ ਕੀਤਾ, ਐਸਡੀਐਮ ਸਾਹਿਬ ਨੂੰ ਵੀ ਕੀਤਾ। ਮੈਂ ਬੀਡੀਓ ਸਾਹਿਬ ਨੂੰ ਚਾਰ ਵਾਰ ਮਿਲ ਲਿਆ। ਬਹੁਤ ਜਿਹੜਾ ਉਹਨਾਂ ਦਾ ਬਿਹੇਵੀਅਰ ਆ ਬੜਾ ਮਾੜਾ ਹੈ, ਬਹੁਤ ਗੰਦਾ ਵਰਤਾਵ ਕਰਦੇ ਆ। ਦੋ ਬੰਦੇ ਉਹਨਾਂ ਨੇ ਕੁਰਸੀਆਂ ਤੇ ਬਾਹਰ ਬਿਠਾਤੇ ਆ ਮੇਰੇ ਵਾਸਤੇ ਸਪੈਸ਼ਲੀ ਵੀ ਜਦੋਂ ਵੀ ਇਹ ਕੁਲਵੰਤ ਆਵੇ ਉਹਨੂੰ ਅੰਦਰ ਨਹੀਂ ਵੜਨ ਦੇਣਾ, ਜਦ ਕਿ ਜੇ ਮੈਂ 30,000 ਰੁਪਇਆ ਉਹਨੂੰ ਨਗਦੀ ਦੇ ਦਿੰਦਾ ਤਾਂ ਫਿਰ ਉਹ ਐਨਓਸੀ ਜਾਰੀ ਕਰ ਦਿੰਦੇ। ਹੁਣ ਉਹਨਾਂ ਨੇ ਮੇਰੇ ਤੇ ਪਰਮਾਨੈਂਟਲੀ ਰੋਕ ਲਾਈ ਹੋਈ ਆ ਕਿ ਐਨਓਸੀ ਜਾਰੀ ਨਹੀਂ ਕਰਨੀ। ਰੋਲ ਉਹਨਾਂ ਨੇ ਇੱਕ ਹੋਰ ਕੱਢ ਲਿਆ, ਪਹਿਲਾਂ ਤਾਂ ਕੋਈ ਹੈ ਨਹੀਂ ਸੀ ਉਹਨਾਂ ਨੂੰ ਮੇਰੇ ਤੇ ਕੋਈ ਜਿਹੜਾ ਐਲੀਗੇਸ਼ਨ ਮਿਲ ਨਹੀਂ ਰਿਹਾ ਸੀ। ਮੈਨੂੰ ਕਹਿੰਦੇ ਤੇਰਾ ਫਾਦਰ ਸੀ ਜਿਹੜਾ ਸਰਪੰਚ ਸੀ, ਉਹ ਪਿਛਲੇ ਗੇੜੇ ਉਹਨਾਂ ਦਾ ਬਕਾਇਆ ਰਹਿੰਦਾ ਸੀ। ਮੈਂ ਸਰ ਜਦੋਂ ਤੁਹਾਡੇ ਨੂੰ ਮੈਂ ਜਿਹੜੇ ਉਹਨਾਂ ਦੇ ਅਲੱਗ ਹੋਣ ਦੇ ਆਪਦੇ ਡਾਕੂਮੈਂਟ ਲਾਏ ਹੋਏ ਆ, ਮੇਰੇ ਤੋਂ ਜਦੋਂ ਮੇਰੇ 2015 ਮਈ 2022 ਨੂੰ ਮੈਨੂੰ ਉਹਨਾਂ ਨੇ ਆਪਣੇ ਬੇਦਖਲ ਕੀਤਾ ਹੋਇਆ, ਜੋ ਮੈਂ ਅਖਬਾਰ ਦੀ ਕਟਿੰਗ ਨਾਲ ਲਾਈ ਹੋਈ ਆ, ਪੂਰਾ ਪੇਪਰ ਨਾਲ ਆ ਜੀ ਮੇਰੇ ਕੋਲ। ਕੌਮੀ ਦੇਣ ਆ ਜਿਹੜਾ ਇਹ ਅਖਬਾਰ ਦੇ ਵਿੱਚ ਇਹ ਕਟਿੰਗ ਲਾਈ ਹੋਈ ਆ। ਉਹਨਾਂ ਦੇ ਜਿਹੜੇ ਬਿਜਲੀ ਦੇ ਬਿੱਲ ਨੇ ਉਹਨਾਂ ਦੇ ਵੱਖਰੇ ਆ, ਮੇਰੇ ਵੱਖਰੇ ਨੇ ਜੀ। ਜਿਹੜੀ ਫਿਰ ਹੁਣ ਇੱਕ ਜਿਹੜਾ ਨੋਟੀਫਿਕੇਸ਼ਨ ਸਰਕਾਰ ਵੱਲੋਂ ਕੋਈ ਜਾਰੀ ਨਹੀਂ ਹੋਇਆ, ਇੱਕ ਨੋਟੀਫਿਕੇਸ਼ਨ ਇਹ ਕਹਿ ਰਿਹਾ ਰਾਸ਼ਨ ਕਾਰਡ ਲਿਆਓ। ਰਾਸ਼ਨ ਕਾਰਡ ਆ ਜਿਹੜੇ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ। ਮੈਂ ਰਾਸ਼ਨ ਕਾਰਡ ਜਿਹੜਾ ਕਦੇ ਵਰਤਿਆ ਨਹੀਂ, ਮੇਰੇ ਡੈਡੀ ਵਰਤਦੇ ਆ। ਮੈਂ ਕਦੇ ਉਹਦੇ ਮੇਰੇ ਜਿਹੜਾ ਅੰਗੂਠਾ ਲੱਗ ਕੇ ਕਣਕ ਮਿਲਦੀ ਆ ਜਾਂ ਕੋਈ ਕੁਝ ਵੀ ਮਿਲਦਾ ਹੋਵੇ, ਜੇ ਮੇਰਾ ਕਦੇ ਅੰਗੂਠਾ ਵੀ ਲੱਗਾ ਹੋਵੇ ਤੇ ਮੈਂ ਉਸ ਚੀਜ਼ ਦਾ ਦੇਣਦਾਰ ਆ। ਮੈਂ ਕਦੇ ਰਾਸ਼ਨ ਕਾਰਡ ਤੇ ਜਾ ਕੇ ਕੋਈ ਚੀਜ਼ ਲਈ ਹੋਵੇ, ਮੈਂ ਉਸ ਚੀਜ਼ ਦਾ ਦੇਣਦਾਰ ਹੋਵਾਂ। ਮੈਂ ਕਦੇ ਵੀ ਰਾਸ਼ਨ ਕਾਰਡ ਤੇ ਕੋਈ ਚੀਜ਼ ਲੈਣ ਨਹੀਂ ਗਿਆ, ਮੇਰੇ ਡੈਡੀ ਲੈਂਦੇ ਆ। ਮੈਂ ਜਿਹੜਾ ਰਾਸ਼ਨ ਕਾਰਡ ਪੁਰਾਣੇ ਟਾਈਮ ਤੋਂ ਬਣਿਆ ਹੋਇਆ, ਮੈਂ ਜੇ ਕੋਈ ਸਕੀਮ ਆਉਂਦੀ ਤਾਂ ਮੈਂ ਉਹਨਾਂ ਤੋਂ ਅਲੱਗ ਕਰਾ ਲੈਂਦਾ। ਬਹੁਤ ਲੰਬੇ ਸਮੇਂ ਤੋਂ ਜਿਹੜੀ ਰਾਸ਼ਨ ਕਾਰਡ ਦੀ ਵੈਬਸਾਈਟ ਬੰਦ ਹੈ, ਉਸ ਦੇ ਕਾਰਨ ਮੈਂ ਉਹ ਅਲੱਗ ਨਹੀਂ ਕਰਵਾ ਸਕਿਆ। ਪਰ ਜਿਹੜੀ ਰਿਸ਼ਵਤਖੋਰੀ ਹੈ, ਜਿਹੜੀ ਸਰਕਾਰ ਵੱਲੋਂ ਬੰਦ ਕਰਨ ਦੀ ਗੱਲ ਚੱਲੀ ਸੀ, ਬੀਡੀਓ ਸਾਹਿਬ ਇੱਥੇ ਬਿਲਕੁਲ ਧੱਜੀਆਂ ਉਡਾ ਰਹੇ ਆ। 30,000 ਰੁਪਇਆ ਐਨਓਸੀ ਦਾ ਕਿੱਥੋਂ ਦਈਏ ਅਸੀਂ ਮਾੜੇ ਬੰਦੇ ਆ? ਜੇ ਸਾਨੂੰ 30,000 ਇੱਥੇ ਦੇਣਾ ਪਿਆ, 30 ਸਾਨੂੰ ਹੋਰ ਕਿਤੇ ਦੇਣਾ ਪਊ। ਐਨਓਸੀ ਦਾ 30,000 ਰੁਪਇਆ ਪਹਿਲੀ ਵਾਰੀ ਸੁਣਿਆ ਮੈਂ, ਪਹਿਲੀਆਂ ਵੀ ਸਰਕਾਰਾਂ ਆਈਆਂ। ਦੇਖੋ, ਐਨਓਸੀ ਜਾਰੀ ਕਰਨ ਦਾ 30,000 ਰੁਪਇਆ ਬੀਡੀਓ ਮੰਗਦਾ ਜੀ। ਮੈਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੋਈ ਆ। ਮੈਨੂੰ ਹੁਣ ਕੱਲ ਦੀ ਗੱਲ ਹੈ ਜੀ, ਬੀਡੀਓ ਸਾਹਿਬ ਨੇ ਪੰਜ ਬੰਦੇ ਭੇਜ ਕੇ ਮੈਨੂੰ ਹਮੀਰਗੜ੍ਹ ਕੋਲ ਘੇਰਿਆ ਗਿਆ। ਬੀਡੀਓ ਸਾਹਿਬ ਆਪ ਗੱਡੀ 'ਚ ਬੈਠੇ ਰਹੇ, ਰਾਤ ਨੂੰ ਮੈਨੂੰ ਘੇਰਿਆ ਗਿਆ, ਡਰਾਇਆ ਗਿਆ, ਧਮਕਾਇਆ ਗਿਆ। ਜੇ ਮੈਨੂੰ ਤੇ ਮੇਰੇ ਪਰਿਵਾਰ ਨੂੰ 19-21 ਹੁੰਦੀ ਹੈ, ਉਸ ਦਾ ਬੀਡੀਓ ਸਾਹਿਬ ਜ਼ਿੰਮੇਵਾਰ ਨੇ। ਮੇਰੇ ਕਾਗਜ਼ ਕੈਂਸਲ ਕਰਾਉਣ ਦੀ ਵੀ ਧਮਕੀ ਦਿੱਤੀ ਹੋਈ ਆ ਬੀਡੀਓ ਸਾਹਿਬ ਨੇ ਵੀ ਮੈਂ ਤੈਨੂੰ ਇਲੈਕਸ਼ਨ ਸਰਪੰਚੀ ਦਾ ਨਹੀਂ ਲੜਨ ਦੇਣਾ। ਬੀਡੀਓ ਸਾਹਿਬ ਨੇ ਪੂਰੀਆਂ ਧਮਕੀਆਂ ਦਿੱਤੀਆਂ ਨੇ। ਕਹਿੰਦਾ ਮੇਰੇ ਕੋਲ ਗੁੰਡੇ ਵਾਧੂ ਨੇ ਜੀ। ਦੇਖੋ ਜੀ, ਜੇ ਬੀਡੀਓ ਸਾਹਿਬ ਅਫਸਰ ਹੋ ਕੇ ਗੁੰਡਾਸ਼ਾਹੀ ਕਰਨਗੇ, ਗੁੰਡਾਗਰਦੀ ਕਰਨਗੇ, ਇਹ ਅਫਸਰ ਨਹੀਂ ਆ ਜੀ, ਗੁੰਡੇ ਨੇ ਜੀ। ਫਿਰ ਮੈਂ ਕੱਲ ਵੀ ਕਿਹਾ ਸੀ, ਇਹ ਤਾਂ ਗੁੰਡਾ ਰਾਜ ਚਲਾ ਰਿਹਾ। ਬੀਡੀਓ ਨੂੰ ਪਤਾ ਨਹੀਂ ਕਿੱਥੋਂ। ਫਿਰ ਕਹਿੰਦਾ ਮੈਂ ਤਾਂ ਮੋਹਾਲੀ ਤੋਂ ਆਇਆ, ਕਹਿੰਦਾ ਮੇਰੇ ਕੋਲ ਬਹੁਤ ਵੱਡੇ ਵੱਡੇ ਗੁੰਡੇ ਨੇ ਜੀ, ਅਸੀਂ ਬਹੁਤ ਵੱਡੇ ਵੱਡੇ ਬੰਦੇ ਸੁਧਾਰੇ ਆ ਜੀ। ਬੀਡੀਓ ਸਾਹਿਬ ਦੀ ਬੜੇ ਮਤਲਬ ਬੁਰੀ ਬੁਰੀ ਤਰ੍ਹਾਂ ਇਹਨੇ ਮੈਨੂੰ ਗੰਦੇ ਸ਼ਬਦ ਬੋਲੇ ਆ ਜੀ। ਕੱਲ ਵੀ, ਹੁਣ ਵੀ ਮੈਂ ਅੰਦਰ ਜਾ ਕੇ ਆਇਆ, ਚਾਹੇ ਕੈਮਰੇ ਚੈੱਕ ਕਰ ਲਓ ਜੀ। ਮੈਂ ਇਹਨਾਂ ਨੂੰ ਇੱਕੋ ਪੁੱਛ ਰਿਹਾ, ਤੁਸੀਂ ਮੈਨੂੰ ਕੋਈ ਨੋਟੀਫਿਕੇਸ਼ਨ ਦੱਸ ਦਿਓ ਜੀ, ਰਾਸ਼ਨ ਕਾਰਡ ਦਾ ਹੋਇਆ ਹੋਵੇ ਜਾਂ ਕੋਈ ਤੁਹਾਡੇ ਕੋਲ ਲਾ ਜਿਹੜਾ ਰਾਸ਼ਨ ਕਾਰਡ ਪੁੱਛਣ ਦਾ, ਉਹ ਮੈਨੂੰ ਦੱਸ ਦਿਓ ਜੀ। ਮੈਂ ਵੀ ਪੁੱਛਾਂ ਜੀ, ਜਦੋਂ ਸਾਨੂੰ ਅੰਦਰ ਹੀ ਨਹੀਂ ਵੜਨ ਦਿੰਦੇ। ਮੈਂ ਅੰਦਰ ਦਰਵਾਜ਼ੇ ਤੋਂ ਗਿਆ, ਮੈਨੂੰ ਐਸਡੀਐਮ ਸਾਹਿਬ ਦਾ ਫੋਨ ਆਇਆ। ਮੈਂ ਕਿਹਾ ਜੀ ਸਰ ਮੇਰੇ ਨਾਲ ਐਂ ਕਰ ਰਿਹਾ। ਮੈਂ ਐਸਡੀਐਮ ਸਾਹਿਬ ਦੀ ਗੱਲ ਕਰਾਉਣੀ ਸੀ। ਮੈਨੂੰ ਕਹਿੰਦਾ ਕਿਹੜਾ ਐਸਡੀਐਮ, ਕੌਣ ਹੁੰਦਾ ਐਸਡੀਐਮ ਨੂੰ, ਉਹਨੂੰ ਕਹੇ ਮੇਰੇ ਨਾਲ ਸਿੱਧੀ ਗੱਲ ਕਰੇ। ਦੇਖੋ ਜੀ, ਜਦੋਂ ਆਪਦੇ ਸੀਨੀਅਰ ਅਫਸਰਾਂ ਨੂੰ ਐਂ ਬੋਲਦੇ ਆ, ਅਸੀਂ ਇਹਨਾਂ ਅੱਗੇ ਕੌਣ ਹੁੰਦੇ ਆ ਜੀ? ਮੇਰੇ ਕੋਲ ਇਹਨਾਂ ਦੇ ਪ੍ਰੂਫ ਹੈ। ਕੱਲ ਮੈਂ ਬੀਡੀਓ ਸੈਕਟਰੀ ਨੂੰ ਪੁੱਛਿਆ ਸੀ, ਮੈਂ ਕਿਹਾ ਜੀ ਮੇਰੇ ਤੇ ਕੋਈ ਦੋਸ਼ ਹੈ ਤਾਂ ਤੁਸੀਂ ਮੈਨੂੰ ਦੱਸੋ। ਉਹ ਮੈਨੂੰ ਕੋਈ ਜਵਾਬ ਨਹੀਂ ਉਹਦਾ ਦਿੱਤਾ ਗਿਆ ਜੀ।
ਜਿਹੜੀ ਐਨਓਸੀ ਹੈ, ਉਹ ਕਿਸ ਦੇ ਸੰਬੰਧ ਦੇ ਵਿੱਚ ਲੈਣਾ ਚਾਹੁੰਦੇ ਨੇ ਇਹ?
ਦੇਖੋ ਜੀ, ਐਨਓਸੀ ਹੁੰਦੀ ਆ ਜੀ, ਜਿਹੜਾ ਖੁਦ ਪਰਸਨ ਹੁੰਦਾ ਜੀ, ਉਹਦੇ ਪੰਚਾਇਤ ਦਾ ਕੋਈ ਦੇਣਾ ਲੈਣਾ ਨਾ ਹੋਵੇ, ਉਹ ਪੰਚਾਇਤ ਦੀ ਜ਼ਮੀਨ ਦਾ ਚੁਕੌਤੇਦਾਰ ਨਾ ਹੋਵੇ ਜੀ, ਤੇ ਉਹ ਪੰਚਾਇਤ ਦੀ ਦੇਣ ਲੈਣ ਦਾ ਹੀ ਹੁੰਦੀ ਜੀ ਐਨਓਸੀ, ਹੋਰ ਕੋਈ ਦਫ਼ਤਰ ਦਾ ਕੋਈ।
ਐਸਡੀਐਮ ਸਾਹਿਬ ਨਾਲ ਤੁਹਾਡੀ ਗੱਲ ਹੋਈ ਹੈ, ਤੁਸੀਂ ਦੱਸਿਆ ਨਹੀਂ ਵੀ ਐਵੇਂ ਐਵੇਂ ਗੱਲਾਂ ਹੋਈ, ਇਸ ਮਿਸਬਿਹੇਵ ਹੋਇਆ ਹੈ, ਤਾਂ ਉਹਨਾਂ ਨੇ ਅੱਗੋਂ ਕੀ ਕਿਹਾ ਤੁਹਾਨੂੰ?
ਐਸਡੀਐਮ ਸਾਹਿਬ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਮੈਨੂੰ ਕਿਹਾ ਸੀ ਮੇਰੇ WhatsApp ਤੇ ਲਿਖ ਕੇ ਪਾ ਦਿਓ। ਮੈਂ ਲਿਖ ਕੇ ਉਹਨਾਂ ਨੂੰ ਪਾਤਾ ਜੀ। ਉਸ ਤੋਂ ਬਾਅਦ ਐਸਡੀਐਮ ਸਾਹਿਬ ਉਹਨਾਂ ਨੂੰ ਫੋਨ ਕਰਿਆ, ਮੈਨੂੰ ਮਿਲਣ ਵਾਸਤੇ ਕਿਹਾ ਵੀ ਮਿਲ ਜਾ ਕੇ, ਪਰ ਅੰਦਰ ਮੈਨੂੰ ਜਾਣ ਨਹੀਂ ਦੇ ਰਹੇ ਜੀ।
ਤੁਹਾਡੀ ਅੱਗੇ ਦੀ ਕਾਰਵਾਈ ਕੀ ਹੋਏਗੀ?
ਅੱਗੇ ਦੀ ਕਾਰਵਾਈ ਇਹ ਹੋਏਗੀ ਜੀ, ਜੇ ਮੇਰੇ ਕਾਗਜ਼ ਕੈਂਸਲ ਹੁੰਦੇ ਆ ਜੀ, ਮੈਂ ਐਨਓਸੀ ਨਹੀਂ ਲਾਉਂਦਾ, ਮੈਂ ਐਫੀਡੇਵਿਟ ਲਾਉਣਾ। ਮੈਂ ਤਾਂ ਮੇਰੇ ਪਰਿਵਾਰ, ਮੇਰੇ ਬੱਚੇ ਨੇ, ਮੇਰੇ ਘਰ ਵਾਲੀ ਨੇ, ਮੇਰੇ ਤੇ ਮੇਰੇ ਬੱਚਿਆਂ ਦੀ ਕੋਈ ਲੈਣ ਦੇਣ ਹੋਈ ਤੇ ਮੈਂ ਭਰਾਂਗਾ ਜੀ ਉਸ ਚੀਜ਼ ਦੀ।
ਜੇਕਰ ਤੁਹਾਡੇ ਕੈਂਸਲ ਹੋ ਜਾਂਦੇ ਤਾਂ ਕਾਗਜ਼, ਤਾਂ ਤੁਸੀਂ ਕੀ ਅੱਗੇ ਉਹ ਚੱਕੋਗੇ ਪਲਾਨ?
ਦੇਖੋ ਜੀ, ਮੈਂ ਸਿੱਧਾ ਸਿੱਧਾ ਹਾਈ ਕੋਰਟ ਦਾ ਰੁਖ ਕਰਾਂਗਾ ਜੀ। ਹਾਈ ਕੋਰਟ ਦੇਖੋ ਜੀ ਸਹਾਰਾ, ਹਰ ਇੱਕ ਬੰਦੇ ਦਾ ਸਹਾਰਾ ਹੈ। ਜੇ ਇਹਨਾਂ ਅਫਸਰਾਂ ਤੋਂ ਅਸੀਂ ਡਰਨ ਲੱਗ ਗਏ, ਹਾਈ ਕੋਰਟ ਫਿਰ ਕਿੱਥੇ ਜਾਊ ਜੀ? ਸਾਨੂੰ ਇਨਸਾਫ ਦੀ ਹਾਈ ਕੋਰਟ ਤੋਂ ਮੰਗ ਹੈ। ਅਸੀਂ ਹਾਈ ਕੋਰਟ ਇਹਨਾਂ ਨੂੰ ਪਾਰਟੀ ਬਣਾਵਾਂਗੇ, ਬੀਡੀਓ ਸਾਹਿਬ ਨੂੰ ਤੇ ਜਿਹੜਾ ਸੈਕਟਰੀ ਆ। ਦੇਖੋ ਜੀ, ਦੋਨੇ ਮਿਲ ਕੇ ਰਲੀ ਮਿਲੀ ਇਹਨਾਂ ਦੀ ਸਾਜ਼ਿਸ਼ ਹੈ। 30,000 ਰੁਪਇਆ ਮੈਂ ਨਹੀਂ ਦਿੱਤਾ, ਮੇਰੇ ਵੈਰ ਪੈ ਗਏ। ਮੈਂ ਕਹਿੰਦਾ ਮੈਂ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਕੰਪਲੇਂਟ ਕੀਤੀ ਆ, ਇਹਨਾਂ ਨੂੰ ਉਸ ਚੀਜ਼ ਦਾ ਵੀ ਗੁੱਸਾ ਹੈ ਵੀ ਤੂੰ ਬਾਹਰ ਕਿਉਂ ਦੱਸ ਰਿਹਾ 30,000 ਵਾਲੀ ਗੱਲ। ਦੇਖੋ, 30,000 ਰੁਪਇਆ ਬਹੁਤੇ ਬੰਦਿਆਂ ਤੋਂ ਬੈਠੇ ਆ, ਸਾਹਮਣੇ ਬੈਠੇ ਆ ਉਹ ਪਰਮਜੀਤ, ਉਹਨਾਂ ਤੋਂ ਵੀ 30,000 ਮੰਗਿਆ ਜੀ। ਉਹ ਵੀ ਇਹ ਗੱਲ ਕਹਿੰਦੇ ਆ ਜੀ।
ਨਹੀਂ, ਇਲੈਕਸ਼ਨ ਕਮਿਸ਼ਨਰ ਦਾ ਮੁੜ ਕੇ ਕੋਈ ਜਵਾਬ ਆਇਆ ਤੁਹਾਡੀ ਮੇਲ ਤੋਂ ਬਾਅਦ?
ਇਲੈਕਸ਼ਨ ਕਮਿਸ਼ਨ ਉਹਨਾਂ ਦੇ ਜਿਹੜੀ ਵੈਬਸਾਈਟ ਬਣੀ ਹੈ, ਉਹ ਕਹਿੰਦੇ ਵੀ ਸਾਡੇ ਵੱਲੋਂ ਇੱਕ ਜਿਹੜਾ ਇਸ਼ਤਿਹਾਰ ਜਾਰੀ ਕੀਤਾ ਗਿਆ ਹੈ ਵੀ ਤੁਸੀਂ ਐਫੀਡੇਵਿਟ ਲਾ ਸਕਦੇ ਹੋ ਜੇ ਤੁਹਾਨੂੰ ਐਨਓਸੀ ਨਹੀਂ ਦਿੰਦਾ ਬੀਡੀਓ ਦਫ਼ਤਰ ਜੀ। ਪਰ ਗੱਲ ਇਹ ਆ, ਜਿਹੜੀ ਧਮਕੀ ਦਿੱਤੀ ਗਈ ਹੈ ਮੈਨੂੰ, ਇੱਕ ਤਾਂ ਜਾਨੋਂ ਮਾਰਨ ਦੀ, ਨੰਬਰ 2 ਕਹਿੰਦੇ ਤੁਹਾਨੂੰ ਸਰਪੰਚੀ ਦੇ ਕਾਗਜ਼ ਤੇਰੇ ਮੈਂ ਕੈਂਸਲ ਕਰਵਾਉਣੇ ਹੀ ਕਰਵਾਉਣੇ ਆ।
ਹਰਭਜਨ ਮੰਡਵੀ, ਨੀਲੂ ਰਾਮ।